ਹੋਰ ਬਈ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਸਾਰੇ ਸੈੱਟ ਹੀ ਹੋਵੋਗੇ। ਤੇ ਆਪਾਂ ਹੁਣ ਉਡਾਉਣ ਲੱਗੇ ਆ ਕਬੂਤਰ ਤੇ ਦਿਖਾਉਣਾ ਤੁਹਾਨੂੰ ਕਬੂਤਰ। ਲੈ ਕੱਢ ਕੇ ਮੋਟੇ ਕਬੂਤਰ ਜਿਹੜੇ ਉਡਾਉਣ ਵਾਲੇ ਆ। ਅੱਜ ਆਪਾਂ ਖਾਸੇ ਦਿਨ ਬਾਅਦ ਕਰਦੇ ਆ ਵੀਡੀਓ ਸ਼ੂਟ। ਆਈਂ ਆਈਂ ਛੱਡੀ ਚੱਲ, ਆਈਂ ਛੱਡੀ ਚੱਲ, ਆਈਂ ਛੱਡੀ ਚੱਲ, ਇੱਥੋਂ ਕੱਢ ਕੇ। ਹਰੀਆਂ ਬਗਲਾਂ ਛੱਡ ਦੇ। ਆਏ ਬਾਹਰ ਹੀ ਛੱਡ ਦੇ, ਆਪੇ ਆਇਆ ਕਰੂ। ਆਹ ਦੂਜਾ ਕਬੂਤਰ ਬਈ ਛੱਡ ਦੇ। ਹੋ ਗਿਆ। ਤੇ ਲੈ ਤੀਜਾ ਕਬੂਤਰ ਫੜਾਈ ਚੱਲ ਮੈਨੂੰ। ਆ ਗਿਆ ਚੌਥਾ ਕਬੂਤਰ। ਆ ਕਾਲਾ ਚੀਨਾ ਪੰਜਵਾਂ। ਆ ਗਿਆ ਬਗਲ ਝਾਲਰ ਵਾਲਾ ਛੇਵਾਂ। ਆ ਗਿਆ ਆਪਣਾ ਸਪੇਅਰ ਸੱਤਵਾਂ। ਆ ਗਿਆ ਅੱਠਵਾਂ ਪੂਸ ਉਹਦੇ ਵਾਲਾ। ਤੇ ਆ ਗਿਆ ਡੱਬਾ ਨੌਵਾਂ। ਆ ਗਿਆ ਹਰੀ ਬਗਲ ਦਾ 10ਵਾਂ। ਆ ਗਿਆ ਛੋਟਾ ਬੱਚਾ 11ਵਾਂ। ਹਰੀ ਟੌਰੀ ਦਾ ਬੱਚਾ ਛੋਟਾ ਕਢਾਇਆ ਸੀ ਹੁਣ ਆਪਾਂ। ਆ ਦੇਖ। ਤੇ ਦਿਖਾਉਣਾ ਹੁਣ ਅੱਗੇ ਕਰਕੇ ਵੀਡੀਓ ਕੰਟੀਨਿਊ ਕਿਹੜੇ ਰਹਿ ਗਏ। ਸਾਡੇ ਸਾਰੇ ਉਡਾ ਤੇ ਆ ਫਿਰਦੇ ਆ ਬਈ, ਆ ਜਾਂਦੇ ਆ। ਇੱਕ ਆ ਜਾਂਦਾ, ਆ ਗਿਆ, ਆ ਜਾਂਦਾ ਫਿਰ। ਤੇ ਆ ਆਉਂਦਾ ਹਰੀ ਬਗਲਾਂ ਵਾਲੀ, ਆਂਦਾ ਕਾਲਾ ਚੀਨਾ, ਆ ਆਉਂਦੇ ਆ ਸਾਰੇ ਜਾਨਵਰ ਫਿਰਦੇ ਤਾਂ ਵੀ। ਆ ਦੇਖ। ਫੋਕਸ ਘੱਟ ਕਰਤਾ ਥੋੜਾ ਜਿਹਾ ਇਹ। ਤੇ ਆ ਆਉਂਦੇ ਆ ਵੀ। ਇਹ ਆ ਜਾਂਦਾ, ਆ ਜਾਂਦਾ। ਕਾਲਾ ਚੀਨਾ ਤੇ ਛਾਤੇ ਵਾਲਾ। ਹਰੀ ਬਗਲਾਂ ਲਈ ਆ ਗਿਆ ਸਪੇਅਰ। ਆ ਫਿਰਦੇ ਸਾਰੇ ਜਾਨਵਰ ਆਪਣੇ। ਤੇ ਕਰਦੇ ਵੀਡੀਓ ਅੱਗੇ ਕੰਟੀਨਿਊ ਬਈ।
ਉਹਨੂੰ ਕਦੋਂ ਉਡਾ ਦੇ?
ਆ ਜਾਂਦੇ ਬਈ। ਛਤਰੀਆਂ ਕਰਤੀ ਆਪਾਂ ਸੈੱਟ ਬੈਟ ਬਈ। ਜਾਨਵਰ ਆ ਫਿਰਦੇ ਸਾਰੇ। ਹਾਲੇ ਤੇ ਬਾਬਾ ਚਿਰ ਦੇ ਲਾਈਆਂ, ਇੱਕ ਛਤਰੀ ਉਹ ਲੱਗੀ ਹੋਈ ਹੈ, ਦੇਖੋ। ਫੋਕਸ ਨਹੀਂ ਕਰ ਰਿਹਾ। ਇੱਕ ਮਿੰਟ ਖੜੋ ਬਾਬੇ। ਹੁਣ ਚੈੱਕ ਕਰੋ, ਆ ਲੱਗੀ ਬਈ।
ਅੱਛਾ, ਆ ਜਾਂਦੇ ਆ। ਇੱਧਰ ਛਾਤਰੀ ਲੱਗੀ ਆਪਣੇ ਦੋਨੇ ਬਾਬਾ ਚ ਟਾਈਮ ਹੋ ਗਿਆ ਲਾਏ ਹੁਣ। ਆ ਫਿਰ ਜਾਨਵਰ ਆਪਣੇ। ਤੇ ਇੱਕ ਆਪਣੇ ਅੱਜ ਨਾਲ ਦੇ ਪਿੰਡ ਬਾਜੀ ਵੀ ਬਈ, ਨਾਲ ਦੇ ਪਿੰਡ ਜੱਠੂ ਕੇ, ਉਹ ਵੀ ਤੁਹਾਨੂੰ ਜਾ ਕੇ ਦਿਖਾਵਾਂਗੇ, ਸ਼ੌਂਕ ਕਰਾਵਾਂਗੇ ਉੱਥੇ ਜਾ ਕੇ ਵੀ। ਦੇਖਦੇ ਹਾਂ ਕੀ ਬਣਦੀ। ਤੇ ਪਿੰਡ ਉੱਡੇ ਆ ਕਬੂਤਰ, ਉੱਥੇ ਉੱਡੇ ਆਗੇ 53 ਕਬੂਤਰ ਉੱਡੇ ਆਗੇ ਪਿੰਡ ਜੇਠੂ ਕੇ ਬਾਜੀ ਤੇ। ਉਹਨੂੰ ਕਰਾਉਣਾ ਜਾ ਕੇ ਉੱਥੇ ਸ਼ੌਂਕ। ਜਾਵਾਂਗੇ ਉੱਥੇ, ਹੱਥ ਨਹੀਂ ਜਾਵਾਂਗੇ ਟਾਈਮ ਜਦੀ ਦੇਖਾਂਗੇ ਆਪਾਂ। ਤੇ ਪਿੰਡੋਂ ਹਿੱਲ ਹੁੱਲ ਕੇ ਆਉਣਗੇ, ਆਪਣੇ ਪਿੰਡ ਨਾਲ ਹੀ ਹੈ ਜਮਾ, ਥੋੜੀ ਬਾੜ ਤੇ ਨਾਲ ਹੀ ਪਿੰਡ ਜਮਾ, ਉੱਥੋਂ ਆਉਣਗੇ ਹਿੱਲ ਕੇ। ਆਪਣੇ ਪਿੰਡ ਬਹੁਤ ਕਬੂਤਰ ਆਉਂਦੇ ਹੁੰਦੇ ਬਈ, ਸੱਤ ਅੱਠ ਤਾਂ ਆਉਂਦੇ ਹੀ ਆਉਂਦੇ ਹੁੰਦੇ, ਪੱਕੇ ਹੀ ਹੁੰਦੇ ਸੱਤ ਅੱਠ ਤਾਂ। ਦੇਖਾਂਗੇ, ਕਰਾਂਗੇ ਕੈਚ ਇੱਕ ਅੱਧਾ ਜੇ ਫੜਿਆ ਗਿਆ ਤਾਂ। ਦੇਖ ਲਓ ਬਈ, ਠੀਕ ਆ, ਅੱਗੇ ਕਰਦੇ ਵੀਡੀਓ ਕੰਟੀਨਿਊ। ਉਹ ਪਿੰਡ ਮਿੱਤਰਾਂ ਦਾ ਜਿੱਥੇ ਉੱਡਦੇ ਕਬੂਤਰ ਚੀਨੇ। ਇੱਕ ਆ ਗਈ ਮੇਰੇ ਵੀਰੋ, ਇੱਕ ਆ ਜਾਂਦਾ, ਇੱਕ ਉਹ ਜਾਂਦਾ, ਤੇ ਇੱਕ ਆ ਜਾਂਦਾ। ਇਕੱਠੇ ਜਿਹੇ ਹੁਣ ਤੁਹਾਨੂੰ ਦਿਖਾਵਾਂਗੇ। ਇੱਕ ਆ ਗਿਆ। ਇੱਕ ਆ ਗਿਆ ਬਈ, ਇੱਕ ਆ ਹੁੰਦਾ, ਇੱਕ ਆ ਹੁੰਦਾ, ਇੱਕ ਆ ਹੁੰਦਾ। ਕਰ ਲਓ ਚੈੱਕ ਸਾਰੇ। ਦੋ ਆ ਜਾਂਦੇ। ਉਹ ਤਾਂ ਕਿਤਾ ਹੋਰ ਹੀ ਸੀ ਪਿੰਡ ਚੋਂ। ਆ ਹੁੰਦਾ ਇੱਕ ਆਪਣਾ ਹਰੀ ਪੂਸਾ ਛੋਟਾ ਬੱਚਾ। ਇਹ ਅੱਜ ਪਹਿਲੀ ਦਿਨ ਦੂਜੀ ਉਡਾਈ ਆ ਯਾਰ। ਆ ਜਾਂਦੇ ਸਾਰੇ ਫਿਰਦੇ ਆ ਘਰ ਤੀ। ਇਹ ਆਪਣਾ ਆ ਬੈਠਾ ਵੱਡਾ ਕਬੂਤਰ, ਦੇਖੋ, ਕਰੋ ਸ਼ੌਂਕ ਇਹਦਾ ਛੱਡਣਾ ਬਾਜੀ ਤੇ ਆਪਾਂ। ਐ ਨਾ ਹਰੀ ਪੂਸਾ ਛੋਟਾ ਬੱਚਾ ਆਪਣਾ। ਤੇ ਤੁਹਾਨੂੰ ਹੋਰ ਵੀ ਦਿਖਾ ਦਿੰਦੇ, ਇੱਥੇ ਫਿਰਦੇ ਆਪਣੇ ਆ ਗਏ ਸਾਰੇ ਬੱਗ। ਇਕੱਠੇ ਹੀ ਨਹੀਂ ਉੱਡਦੇ ਯਾਰ, ਇਹ ਅਲੱਗ ਅਲੱਗ ਜਿਹੇ ਵਾਲੇ ਫਿਰਦੇ ਰਹਿੰਦੇ ਆ, ਤਾਂ ਕੈਪਚਰ ਘੱਟ ਹੁੰਦੇ ਇਹ। ਇੱਕ ਉਹ ਜਾਂਦਾ ਜਿਵੇਂ, ਇੱਕ ਉਹ ਜਾਂਦਾ, ਇਹ ਐਂ ਜਗ੍ਹਾ ਵਾਲਾ ਇਹਨਾਂ ਦਾ ਆ ਜਾਂਦੇ। ਇੱਧਰ ਭਰਤ ਦਾ ਕੰਮ ਚੱਲ ਰਿਹਾ ਮੇਰੇ ਬ੍ਰੋ। ਆਪਾਂ ਆਏ ਸੀ ਪਿੰਡ ਬਈ ਬਾਜੀ ਜੇਠੂਕੇ ਤੇ, ਜੇਠੂਕੇ ਬਾਜੀ ਤੇ ਅੱਜ ਕਬੂਤਰ ਦੇਖੋ ਫਿਰਦੇ ਆ, ਤੁਹਾਨੂੰ ਦਿਖਾਉਂਦੇ ਆਗੇ। ਆ ਜਾਂਦੇ ਆ ਕਬੂਤਰ ਸਾਰੇ ਫਿਰਦੇ ਆ, 56 ਉੱਡੇ ਆਗੇ।
ਆਪਣੇ ਘਰ ਵਾਲੇ ਕਬੂਤਰ ਬੈਠਣ ਆ ਗਏ ਬਈ, 1:30, 2 ਦਾ ਟਾਈਮ ਹੋ ਗਿਆ। ਤੇ ਦਿਖਾਉਂਦੇ ਤੁਹਾਨੂੰ, ਅੱਧੇ ਦਾ ਬਹਿ ਗਿਆ ਬੈਠੇ ਸੱਤੀ ਭਰੀ। ਤੇ ਇੱਕ ਆ ਰਹਿ ਗਿਆ ਬਗਲ ਵਾਲਾ, ਇੱਕ ਆ ਰਹਿ ਗਿਆ ਤੇ ਇੱਕ ਆ ਉਹਦਾ ਡੱਬਾ। ਤੇ ਆਹ ਦੇਖੋ, ਆ ਰਹੇ ਤਿੰਨ ਜਾਂਦੇ ਆ ਤੇ ਦੋ ਹੋਰ ਫਿਰਦੇ ਆਪਣੇ। ਉਹ ਜਾਂਦਾ ਇੱਕ ਆਪਣਾ ਕਾਲਾ ਚੀਨਾ ਗੁਲਾਬੀ ਬਗਲ ਦਾ ਤੇ ਇੱਕ ਹੋਰ ਫਿਰਦਾ ਆਪਣੇ, ਚਾਰ ਫਿਰਦੇ ਹੈਗੇ। ਆਹ ਦੇਖ ਲਓ ਬਈ, ਆਹ ਫਿਰਦੇ ਆ, ਚਾਰ ਹੋ ਗਏ। ਆ ਗਿਆ ਡੱਬਾ ਵੀ ਬੈਠਣ, ਸਾਰੇ ਬੈਠਣ ਆ ਗਏ। ਐਂ। ਤੇ ਪੈਂਦੇ ਦਿਖਾਉਂਦੇ ਤੁਹਾਨੂੰ, ਬੈਠਣ ਆਉਂਦੇ ਹੁਣ। ਆਪਣੇ ਬਾਜੀ ਚ ਬਈ ਦੁੱਸਰ ਪੈ ਗਈ, ਦੁੱਸਰ ਦਾ ਚਾਅ, ਸਾਡਾ ਕਬੂਤਰ ਦੁੱਸਰ ਚ ਆ ਗਿਆ, ਟਾਲ ਮਾਰਦਾ ਹੋਇਆ ਕਬੂਤਰ ਜਾਂਦਾ ਆਪਣੇ ਵੀ ਕਹਿੰਦਾ ਘਰ ਨੂੰ ਜਾਣਾ ਹੈ, ਕਿ ਦੁੱਸਰ ਦਾ ਮਾਹੌਲ ਦੇਖਣਾ, ਕਹਿੰਦਾ ਉੱਧਰ ਦੁੱਸਰ ਪੈ ਗਈ, ਕੱਖ ਵੀ ਅੱਧੇ ਉੱਡ ਗਏ, ਦੁੱਸਰ ਦੇਖਣੇ ਕਹਿੰਦਾ। ਚੱਲ ਘੋੜਿਆ, ਏ ਚੱਲ ਓਏ, ਦੇਖੀਂ ਉਰੇ ਗੱਡੀ ਆਉਂਦੀ ਆ ਪਵਿੱਤਰ ਚਰਨਾ, ਏ ਦੇਖੀਂ ਓਏ। ਬਸ ਬਸ ਓਏ, ਠੰਡਾ ਹੋ ਜਾ, ਦਿਖਾਵਾਂਗੇ ਤੈਨੂੰ ਦੁੱਸਰ।
ਬੈਠੇ ਤਾਂ ਸਹੀ, ਦੁੱਸਰ ਤਾਂ ਪਈ।
ਦੁੱਸਰ ਦਾ ਮਾਹੌਲ ਬਈ ਪਿੰਡ ਜੇਠੂਕੇ। ਆ ਦੇ।
ਆਹ ਦੇ ਕੱਲਾ ਹੀ ਹੋਇਆ ਆ। ਆਹ ਦੇ ਕੱਲਾ ਹੀ ਹੋਇਆ।
ਇਹ ਉਹੀ ਆ।
ਉਹ ਆਂਦੀ ਡਾਰ ਜੀ ਦਾ, ਉਹ ਹੀ ਡਾਰ ਜੀ ਦੇਖ।
ਆਹ ਦੇ ਕੱਲਾ ਹੀ ਹੋਇਆ ਆ।
ਆਪਣੇ ਲਾ।
ਦੇਖ ਤਾਂ ਲੈ ਉਹੀ।
ਦੇਖਾਂ ਖੜਾ ਆਹ ਹੈਗਾ।
ਖਾਇਆ ਤਾਂ ਉੜਦਾ ਯਾਰ।
ਕਿਵੇਂ ਪਤਾ ਲੱਗੂਗਾ?
ਇੰਨਾ ਨਹੀਂ ਰੰਗ ਮਾਰ ਕੇ ਇਹਦੇ। ਇਹ ਮਾਰ ਕੇ ਦਿੰਦਾ ਨਹੀਂ ਯਾਰ।
ਹੋ ਜਾਂਦਾ, ਉਹੀ ਹੈਗਾ।
ਉਹੀ ਇਕੱਲਾ ਆ।
ਤੈਨੂੰ ਉਹੀ ਕਹੀ ਜਾਂਦਾ ਯਾਰ ਮੈਂ।
ਆ ਜਾਂਦਾ ਦੇਖੀ ਆ।
ਆਪੇ ਮਾਰੀ ਜਾਂਦਾ ਜਿਹੜਾ।
ਹਾਂ, ਆ ਉਹੀ ਆ। ਆਹੀ ਆ, ਗੁਲਾਬੀ ਬੂਹ ਤਾਂ ਦਿੰਦੀ ਇਹਦੀ।
ਹੈ, ਉਹੀ ਆ।
ਹਾਂ, ਗੁਲਾਬੀ ਬੂਹ ਦਿੰਦੀ ਇਕੱਲੀ।
ਜੋੜ ਜੋੜ ਮਾਰਦਾ ਮੇਰਾ ਸਾਲਾ।
ਆਪਾਂ ਆ ਗਏ ਸੀ ਬਾਈ ਘਰੇ ਤੇ ਦੁੱਸਰ ਪਈ ਜਿਹੜੀ ਕਬੂਤਰਾਂ ਦੀ, ਉਹਦੇ ਕਾਰਨ ਦੁੱਸਰ ਪਈ ਨਹੀਂ ਗੀ, ਰੌਲਾ ਪੈਣ ਲੱਗ ਗਿਆ ਉੱਥੇ। ਤੇ ਆਪਾਂ ਆ ਗਏ ਘਰੇ ਤੇ ਕਬੂਤਰ ਆਪਣਾ ਢੰਗ ਹੀ ਚੜ੍ਹਿਆ ਨਹੀਂ ਸੀਗਾ। ਤੇ ਹੁਣ ਘਰੇ ਆ ਕੇ ਆਪਾਂ ਵਲੌਗ ਦੀ ਸਮਾਪਤੀ ਕਰਦੇ ਆਂ, ਫਿਰ ਮਿਲਦੇ ਕਿਸੇ ਨਵੇਂ ਵਲੌਗ 'ਚ। Bye bye.